ਲਓ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਆ ਵੀਰੋ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ ਚ ਆਉਣ ਜੀ ਬਰਕਤਾਂ। ਤੇ ਲਓ ਜੀ, ਸਾਰਿਆਂ ਨੂੰ ਹੀ ਦੁਸਹਿਰੇ ਦੀਆਂ, ਦੇਸਾਂ ਵਿਦੇਸਾਂ ਵਿੱਚ ਬੈਠੇ, ਇੱਧਰ ਵੀ ਬੈਠੇ, ਜੋ ਜੋ ਬਲੌਗ ਦੇਖ ਰਹੇ ਆ, ਸਾਰਿਆਂ ਨੂੰ ਤਹਿ ਦਿਲੋਂ ਮੁਬਾਰਕਾਂ ਜੀ। ਵੀ ਤਹਿ ਦਿਲੋਂ ਧੰਨਵਾਦ ਜਿਹੜਾ ਤੁਸੀਂ ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰਦੇ ਆ, ਵੀ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ। ਤੇ ਬਾਕੀ ਜੀ ਦੁਸਹਿਰੇ ਤੁਹਾਨੂੰ ਪਤਾ ਬੱਚਿਆਂ ਨੂੰ ਛੁੱਟੀ ਹੁੰਦੀ ਹੈ, ਘਰ ਦੇ ਵਿੱਚ ਰੌਣਕ ਲੱਗੀ ਵੀ ਹੈ, ਸਾਰੇ ਹੀ ਆਪਣੇ ਆਪਣੇ ਕੰਮ ਲੱਗੇ ਹੋਏ ਆ। ਜਸ਼ਨ ਸਾਡੀ ਜਿਹੜੀ ਉਹ ਕੈਮਰਾ ਕਰ ਲਾ, ਕੈਮਰਾ ਚੱਕੀ ਫਿਰੀ, ਚਲੋ ਉਹਦੇ ਨਾਲ ਵੀ ਮਿਲਾਉਂਦਾ ਪਹਿਲਾਂ। ਮਿਲੋ ਬਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂ ਬਈ ਜਸ਼ਨ, ਦੁਸਹਿਰੇ ਕਰਕੇ ਟੌਰ ਕੱਢੀ ਵੀ ਇੰਨੀ?
ਹਾਂਜੀ। ਹਾਂਜੀ।
ਹੈਂ?
ਹਾਂਜੀ।
ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ ਤੇ ਨਾ?
ਹਾਂਜੀ, ਟੇਕ ਆਏ ਉਹ ਤਾਂ।
ਠੀਕ ਨੀ। ਆ ਦੇਖੋ ਜਸ਼ਨ, ਚਾਬੀ ਗੱਡੀ ਦੀ ਪਰਮ ਦੇ ਹੱਥ ਲੱਗੀ ਹੋਣੀ ਆ, ਕੱਢੀ ਨਹੀਂ ਤੀ, ਇੱਥੇ ਹੀ ਪਈ ਤੀ। ਜਸ਼ਨ ਬਾਈ, ਤੇਰੇ ਬੂਟੇ ਵਧੀਆ ਹਨਾ ਹੁਣ?
ਹਾਂਜੀ।
ਹੈਂ?
ਹਾਂਜੀ।
ਲੋ ਬਾਈ, ਸਾਫ ਸਫਾਈਆ ਕਰਤਾ ਤਾ। ਤੇ ਬਾਕੀ ਬਾਈ ਜਿਹੜੇ ਜੌਂ ਬੀਜੇ ਤੇ ਇਹ ਵੀ ਕੱਲ ਵਧਾਤੇ ਤੇ, ਠੀਕ ਨੀ?
ਇੱਕ ਇਹਦਾ ਦਾ ਡੱਬਾ ਰੱਖਿਆ ਵਾ ਇਹ।
ਰੱਖਿਆ ਹੋਇਆ, ਅੱਛਾ।
ਹਾਂਜੀ।
ਲੋ ਬਾਈ, ਚੱਲੀ ਜਾਂਦੇ ਕੰਮ, ਬੂਟੇ ਬਹੁਤ ਵਧੀਆ। ਤੇ ਆਹ ਦੇਖੋ, ਪਤਾ ਨਹੀਂ ਕਾਹਦਾ ਜੂਸ ਬਣ ਰਿਹਾ ਹੈ, ਨਿੰਬੂ ਵੱਢ ਕੇ ਵਿੱਚ ਡਬੋਏ ਹੋਏ ਆ। ਇਹ ਹੁਣ ਮੈਂ ਕਹਿ ਨਹੀਂ ਸਕਦਾ, ਕੋਈ ਨਿਆਣਾ ਹੀ ਸਾਡਾ ਤਜਰਬਾ ਕਰ ਰਿਹਾ ਹੈ, ਹਨਾ?
ਨਹੀਂ, ਇਹ ਤਾਂ ਉਹ ਨੇ ਖਾਲੀ।
ਉਹ ਤਜਰਬਾ ਮੈਨੂੰ ਪਤਾ, ਚਲੋ ਕੋਈ ਨਹੀਂ ਬਾਈ, ਖਾਲੀ ਹੁੰਦੇ ਆ ਇਹ। ਤੇ ਬਾਕੀ ਬਾਈ ਆ ਲੋ, ਇੱਧਰ ਵੀ ਬੂਟੇ ਆ ਜਿਹੜੇ ਜਸ਼ਨ ਨੇ ਆਪਣੇ ਐਨ ਬਣਾਏ ਪਏ ਆ, ਹਨਾ?
ਹਾਂਜੀ।
ਠੀਕ ਨੀ? ਲੈ ਭਾਈ, ਸਾਡੀਆਂ ਬਾਈ ਗੱਡੀਆਂ ਦੇਖੋ ਲਾਈਨਾਂ 'ਚ ਲੱਗੀਆਂ ਹੋਈਆਂ। ਹਾਂ।
ਮੈਂ ਜੌਂ ਟੰਗਣੇ।
ਕਿਆ?
ਜੌਂ।
ਅੱਛਾ। ਲੋ ਭਾਈ, ਗੱਡੀਆਂ ਸਾਡੀਆਂ ਖੜੀਆਂ ਬਾਈ ਲਾਈਨਾਂ 'ਚ, ਆਓ ਦੇਖੋ ਇੱਧਰ। ਆਹ ਇੱਕ ਗੱਡੀ ਬਾਈ ਸਾਡੀ ਰਿਟਾਇਰ ਹੋਣ ਲੱਗੀ ਹੈ, ਆਹ ਵਾਲੀ।
ਹਾਂਜੀ।
ਇਹ ਗੱਡੀ ਰਿਟਾਇਰਮੈਂਟ ਪਰ ਹੈ। ਜਸ਼ਨ ਤੇਰੀ, ਇਹਨਾਂ ਦਾ ਜਸ਼ਨ ਔਰ ਪਰਮ ਦਾ ਬਾਈ ਆ ਰਿਹਾ ਜਨਮ ਦਿਨ।
ਹਾਂਜੀ।
ਪਰਮ ਦੀ ਸਾਈਕਲ ਹੀ ਆ ਜਾਣੀ ਨਵੀਂ। ਜਸ਼ਨ ਤੂੰ ਦੱਸ ਦੇ ਬਾਈ ਹੁਣ।
ਪੰਮੂ ਨੂੰ ਚਾਹੀਦੀ ਆ, ਮੈਂ ਤਾਂ ਹੁਣ ਬੜੀ ਹੋਣਾ, ਮੇਰੇ ਲਈ ਤਾਂ ਠੀਕ ਆ। ਪੰਮੂ ਨੇ ਬੜਾ ਹੋਣਾ, ਉਹਦੇ ਲਈ ਛੋਟੀ ਆ ਇਹ।
ਬਾਈ ਪੰਮੂ ਬੜਾ ਹੋ ਗਿਆ, ਉਹਦੇ ਖਾਤਰ ਛੋਟੀ ਆ। ਜਸ਼ਨ ਕਹਿੰਦੀ ਮੇਰੇ ਖਾਤਰ ਹੀ ਠੀਕ ਹੈ। ਕੋਈ ਨਹੀਂ, ਤੇਰੇ ਜਨਮ ਦਿਨ ਨੂੰ ਤੈਨੂੰ ਹਜੇ ਗਿਫਟ ਮਿਲੂਗਾ, ਠੀਕ ਆ? ਘਬਰਾ ਨਾ, ਤਗੜਾ ਗਿਫਟ ਮਿਲੂਗਾ।
ਕੋਈ ਨੀ।
ਜਿੰਨੇ ਦੀ ਉਹਦੀ ਸਾਈਕਲ ਹੀ ਆਉਣੀ ਹੈ ਨਾ, ਉਹਨਾਂ ਦਾ ਤੈਨੂੰ ਗਿਫਟ ਮਿਲੂਗਾ। ਇਹ ਨਾ ਕਹੀਂ ਵੀ ਮੈਨੂੰ ਉਹ ਰਹਿ ਗਿਆ, ਠੀਕ ਹੈ? ਲੋ ਬਾਈ, ਆਹ ਗੱਡੀ, ਆਹ ਲੈ ਗੱਡੀ ਪਰ।
ਅੱਜ ਸਵੇਰੇ ਧੋਣ ਲੱਗਿਆ ਵਾ ਤਾਂ ਕਹਿੰਦਾ ਮੈਂ ਮੈਂ।
ਨਹੀਂ ਮੈਂ ਮੈਂ ਨਹੀਂ।
ਹੈਂ, ਧੋਤੀਆਂ ਅੱਜ?
ਹਾਂਜੀ।
ਅੱਛਾ, ਲੈ ਗੱਲ ਬੜਾ ਬਾਕੀ ਬਣਾਤੀ ਜਸ਼ਨ ਧੋ ਕੇ।
ਹਾਂਜੀ।
ਹੈਂ, ਲੋ ਬਾਈ, ਇਹ ਬਾਕੀ ਧੋਤੀਆਂ ਵੀ ਅੱਜ ਦੁਸਹਿਰੇ ਕਰਕੇ ਹੈ।
ਹਾਂਜੀ।
ਲੈ ਜਸ਼ਨ ਦੇਖ ਤਾਂ ਮਹਾਰਾਜ ਦੀ ਕਿਰਪਾ ਬਾਈ, ਸਟੈਂਡ ਲੱਗਦਾ ਇੱਕਣਾ ਹੀ ਮਹਾਰਾਜ ਬਰਕਤਾਂ ਰੱਖੇ ਹਨਾ ਘਰਾਂ 'ਚ।
ਹਾਂਜੀ।
ਠੀਕ ਨਹੀਂ? ਹਾਲ ਬਾਈ।
ਤੇ ਜੇ ਇੱਕ ਬੰਦਾ ਟਰੈਕਟਰ ਗਿਆ ਵਾ ਏ।
ਚਾਚਾ ਲੈ ਗਿਆ ਵਾ ਨਾ?
ਹਾਂਜੀ।
ਕਿਆ ਕਰਨਾ?
ਪਤਾ ਨਹੀਂ, ਚਾਚਾ ਜੀ ਲੈ ਕੇ ਗਏ ਵੇ ਤੇ।
ਚੱਲ ਕੋਈ ਨਹੀਂ, ਚਲੋ ਬਾਈ ਚੱਲਦੇ ਆ ਅੰਦਰ ਨੂੰ, ਧੁੱਪ ਵੀ ਵਾਲੀ ਆ।
ਹਾਂਜੀ।
ਲੈ ਭਾਈ ਜਸ਼ਨ ਦੁਸਹਿਰੇ ਦਾ ਮੱਥਾ ਟੇਕਿਆ ਤਾਂ
ਹਾਂਜੀ।
ਲੋ ਬਾਈ ਆ ਮੱਥਾ ਟੇਕਿਆ ਵਾ। ਚਲੋ ਕਈ ਬੰਦੇ ਕਮੈਂਟ ਵੀ ਕਰ ਦਿੰਦੇ ਆ ਵੀ ਤੁਸੀਂ ਪਖੰਡ ਕਰਦੇ ਆ। ਚਲੋ ਬਾਕੀ ਬਾਈ ਜਿੱਕਣਾ ਹੀ ਵੀ ਕਰਦੇ ਆ ਇਹ ਸਿਆਣੇ ਇੱਕਣਾ ਹੀ। ਹੁਣ ਮੈਂ ਤਾਂ ਉਰੇ ਹੈ ਨਹੀਂ ਤਾਂ ਇਹ ਹਰਜੀਤ ਨੇ ਮੱਥਾ ਟੇਕਿਆ ਵਾ ਇਹ ਵੀ। ਚਲੋ ਆਪਣੀ ਪਰੰਪਰਾ ਚੱਲੀ ਜਾਂਦੀ ਹੈ ਵੀ ਸਾਰੇ ਰਿਵਾਜ ਚੱਲੀ ਜਾਂਦੇ ਆ ਹਨਾ। ਲੋ ਧੁੱਪਾਂ ਵੀ ਬਾਈ ਪੂਰੀ ਆ ਜਿਹੜੀ, ਠੀਕ ਨੀ? ਬਾਕੀ ਪਿੰਡਾਂ ਵੀ ਹੁਣ ਲੱਗ ਗਈਆਂ ਬਾਈ ਅੰਦਰਾਂ ਨੂੰ ਭੱਜਣ। ਆ ਗੱਡੀ ਦੀ ਚਾਬੀ ਦੇਖ ਲੈ ਪੁੱਤ।
ਹਾਂਜੀ।
ਹੈ?
ਹਾਂਜੀ।
ਠੀਕ ਨੀ? ਆ ਲੋ ਚੱਲਦੇ ਬਾਈ ਅੰਦਰ।
ਅੰਦਰ ਠੰਡਾ ਪਿਆ, ਬਾਹਰ ਗਰਮ।
ਤੂੰ ਉੱਥੇ ਕਾਹਤੇ ਬੈਠੀ ਤੀ ਬਾਬੇ ਵਾਲੇ ਕਮਰੇ 'ਚ? ਬਾਈ ਇਹ ਟੀਵੀ ਦੀ ਸ਼ੌਕੀਨ ਹੈ ਆ ਜਾਂ। ਅੱਛਾ ਲੈ ਭਾਈ ਤੁਹਾਡੇ ਉਹ ਠੰਡੇ 'ਚ ਬੈਠੇ ਆ।
ਹਾਂਜੀ।
ਹਾਂ ਠੀਕ ਨੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਲੈ ਬਈ ਇੱਧਰ ਟਕਾ ਜਾਓ। ਏ ਚੱਲ ਦੇ ਲੱਖ ਰੁਪਈਆ ਦੀਦੀ ਨੂੰ ਹੁਣ। ਹੋਈ ਚਾ
ਲੈ।
ਦਿਖਾਈ ਨਾ ਤੈਨੂੰ ਟੰਗ ਤੇ ਜਾਓ ਬਈ ਮੁੰਡੇ ਤੇ।
ਪਿਆ ਵੀ ਦੇ ਦੋ
ਹੈਂ ਲੈ ਬਈ ਚੱਲ ਇੱਧਰ ਮਿਲੋ ਬਈ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਪਾ ਸਾਬਿਰ ਦੇਖ ਕੇ ਆਉਣਾ ਹੈ।
ਦੁਸਹਿਰਾ
ਪਾ ਚੱਪਲਾਂ ਮਿਲਦੀਆਂ ਅੱਜ।
ਹੈਂ
ਚੱਪਲਾਂ।
ਚੱਪਲ ਆ ਦੇ ਦੋ ਜੀ, ਮਹੀਨੇ ਬਾਅਦ ਚੱਪਲਾਂ ਮਿਲ ਗਈਆਂ ਹੈਗੀਆਂ।
ਤੈਨੂੰ ਕਿਹਾ ਨਾ ਨਾ ਵੀ ਇਹਦੀ ਚੀਜ਼ ਕੋਈ ਵੀ ਮਿਲਦੀ, ਕਿੱਥੇ ਤੇ ਮਿਲੀ ਆ?
ਦੂਈ ਦਾਰੇ ਚ।
ਲੈ ਬਾਈ ਅੱਜ ਦੁਸਹਿਰੇ ਕਰਕੇ ਮੱਥਾ ਟੇਕਣਗੇ, ਅੱਜ ਇਹ ਚੱਪਲਾਂ ਲਿਆਏ ਮਹੀਨੇ ਦੀਆਂ ਖੋਈਆਂ ਵੀਆਂ।
ਹਾਂਜੀ, ਚੱਪਲਾਂ ਮਿਲ ਗਈਆਂ। ਹਾਂਜੀ, ਮਹੀਨਾ ਹੋ ਗਿਆ ਸਾਰਿਆਂ ਦੇ ਘਰ ਦੇ ਗਿਆ ਤਾਂ ਜਾ ਕੇ ਮਹਿਰਾਂ ਦੇ ਵੀ ਉਧਰ ਜੈਸਮੀਨਾਂ ਦੇ ਵੀ ਵੀ ਮੈਂ ਖੇਲਦਾ ਕੋਈ ਚੱਪਲਾਂ ਤਾਂ ਨਹੀਂ ਭੁੱਲ ਗਿਆ ਉਰੇ ਰੱਖ ਲਿਆ।
ਹੂੰ ਇਹ ਅਖੰਡ ਪਾਠ ਸਾਹਿਬ ਦਾ ਭੁੱਲਿਆ ਵਾ ਉੱਥੇ।
ਹਾਂਜੀ,
ਹੈਂ
ਤਾਂ ਵੀ ਲੈ ਜਾਂਦੇ ਨਹੀਂ ਨਾ ਬੱਚੇ ਵੀ, ਜਿਹੜੀ ਚੀਜ਼ ਹੁੰਦੀ ਚੱਲ ਅਗਲਾ ਲੈ ਆਉਂਦਾ।
ਜਾਂਦਾ ਤਾਂ ਰਿਹਾ ਪਰ ਇਹਦੇ ਨਿਗਾਹ ਨਹੀਂ ਵੱਜੀ, ਅੱਜ ਨਿਗਾਹ ਵੱਜ ਗਈਆਂ।
ਹਾਂਜੀ,
ਅੱਜ ਅੱਜ ਆਪਣੇ ਦੋਸਤ ਘਰ ਗਿਆ ਵਾ, ਉਹਨੇ ਚੱਪਲਾਂ ਜੀ ਕਰਕੇ ਅੰਦਰ ਰੱਖੀਆਂ ਹੋਈਆਂ ਸੀ, ਇਹ ਉਹਦੇ ਨਾਲੇ ਚਲੇ ਗਿਆ ਤਾਂ ਦਿਖੀਆਂ ਇਹਨੂੰ।
ਜੈਸੇ ਕਿਤੇ। ਅੱਛਾ ਲੋ ਭਾਈ ਦੁਸਹਿਰੇ ਵਾਲੇ ਦਿਨ ਘਰ ਦੇ ਜੀ ਵੱਧ ਗਏ ਹੈ।
ਹਾਂਜੀ।
ਬੱਚੇ ਕਹਿੰਦੇ ਦੁਸਹਿਰਾ ਦੇਖਣ ਜਾਣਾ ਹੈ ਜੀ ਅੱਜ।
ਬੱਚਿਆਂ ਦਾ ਨਾਂ ਨਾ ਲੈ, ਤੂੰ ਆਪਣਾ ਦੱਸ ਵੀ ਤੈਂ ਜਾਣਾ ਦੇਖਣ, ਇਹ ਗੱਲ ਕਹਿ ਦੇ, ਠੀਕ ਨਹੀਂ? ਕਿਸੇ ਦਾ ਸਹਾਰਾ ਨਹੀਂ ਲਈਦਾ ਹੁੰਦਾ।
ਨਹੀਂ ਬੱਚਿਆਂ ਦਾ, ਨਹੀਂ ਨਹੀਂ, ਬੱਚਿਆਂ ਦਾ ਚਾਅ ਹੁੰਦਾ ਜੀ, ਮੈਂ ਤਾਂ ਚਲੋ ਘਰ ਰਹਿ ਜੂੰਗੀ ਵੀ ਬੱਚਿਆਂ ਦਾ ਜ਼ਰੂਰੀ ਆ ਵੀ ਮਾਂ ਬਾਪ ਦੇ ਜ਼ੋਰ ਹੁੰਦਾ ਬੱਚਿਆਂ ਦਾ ਵੀ ਆਪਾਂ ਤਾਂ ਦੇਖਦੇ, ਆਪਾਂ ਵੀ ਦੇਖ ਦੇਖ ਕੇ ਹੀ ਬੜੇ ਹੋਏ ਆ।
ਹਾਂ, ਅੱਛਾ, ਮਰਜੀ ਦੇ ਅੰਦਰ ਤਾਂ ਨਜ਼ਾਰਾ ਆਇਆ ਪਿਆ ਹੈ ਨਾ।
ਹਾਂਜੀ, ਮੈਂ ਪਕੌੜੇ ਬਣਾ ਕੇ ਹਟੀ ਤੀ ਜੀ, ਫਿਰ ਗਰਮੀ ਆ ਗਈ ਕਿਚਨ 'ਚ, ਫਿਰ ਮੈਂ ਏਸੀ ਲਾ ਕੇ ਬੈਠ ਗਈ।
ਐ ਤੇਰੇ ਦੁਸਹਿਰਾ ਚੱਲਦਾ ਤਾਂ ਹੀ ਪੰਮੂ ਹੀ ਹੈ।
ਬ੍ਰੈਡ ਬ੍ਰੈਡ ਬਣਾ ਕੇ ਹਟੀ ਤੀ ਜੀ। ਹਾਂਜੀ।
ਹਾਂਜੀ।
ਆ ਕੀ ਪਿਆ ਏ, ਆ ਕੀ ਪਿਆ?
ਅੱਛਾ,
ਅੱਛਾ ਲੋ ਭਾਈ, ਦੁਸਹਿਰੇ ਤੇ ਬਾਅਦ ਸਾਡੇ ਘਰ ਉਹ ਬੋ ਗੰਨਾ ਕਿੱਥੇ ਹੈ? ਤੇਰੀਆਂ ਬੰਦੂਕਾਂ
ਗੰਨਾ ਤਾਂ ਸਵੇਰ ਦਾ ਖੇਡਦਾ ਹੈ ਬੱਚਿਆਂ ਨਾਲ ਇਹ।
ਕਿੱਥੇ ਹੈ?
ਤੈਨੂੰ ਰੱਖੀ ਹੋਈ ਹੈ ਜਾ।
ਜਾਂ ਚੱਕ ਕੇ ਲਿਆ
ਇਹ ਚੱਕ ਲੈ ਲੋ ਭਾਈ, ਦੁਸਹਿਰੇ ਤੇ ਬਾਅਦ ਕਹਿੰਦੇ ਦੀਵਾਲੀ ਸ਼ੁਰੂ।
ਉਹਦਾ ਮੈਂ ਲਾਟ ਖੜਕਾ ਲਈ ਅੱਜ। ਚੱਕ ਦੇ।
ਲੈ ਬਾਈ,
ਤੈਨੂੰ ਪਤਾ ਕਿੱਥੇ ਰੱਖਣੀ ਆ?
ਡੱਬਾ ਹੀ ਭਰ ਕੇ ਆਇਆ ਵਾ ਇਹ ਗੱਠੇ ਬੰਬਾਂ ਦਾ। ਦੇਖੋ ਬਾਈ, ਆ ਲੋ ਪਰਮ ਨੂੰ ਸਾਡੇ ਨੂੰ ਬਾਈ
ਲਿਆਓ ਦੋ ਮੈਂ
ਲਫਾਫੇ 'ਚ ਪੈਕਿੰਗ ਹੁੰਦੀ ਹੈ, ਲਫਾਫੇ 'ਚ ਪੈਕਿੰਗ ਕਰੀ ਵੀ ਹੁੰਦੀ।
ਕਿਸਮਤ ਵਾਲਾ ਹੈ। ਲੈ ਭਾਈ, ਮਾਰੀ ਨਾ ਬਾਹਰੇ ਚਲਾਇਓ। ਲੋ ਬਾਈ, ਪਾ ਦੇ ਪਿੱਛੇ, ਠੀਕ ਨੀ? ਆ ਤਾਂ ਬਾਈ ਦੇਖ ਲਓ ਕਿੰਨੀਆਂ, ਇੱਕ ਦੋ ਤਿੰਨ ਚਾਰ ਪੰਜ ਦਸ ਦਸ ਵੀਹ ਤੀਹ ਚਾਲੀ ਪੰਜਾਹ ਡੱਬੀਆਂ ਬਾਈ, ਇਹ ਪੂਰੇ ਪੰਜ ਲੱਗੇ ਵੇ ਹੋਣੇ ਇਹਦੇ ਵਿੱਚ
ਹਾਂਜੀ।
ਬਸ ਚਾਰ ਪੰਜ ਦਿਨ 'ਚ ਖਤਮ ਆ, ਚਾਰ ਪੰਜ ਦਿਨ 'ਚ ਖਤਮ ਆ।
ਹੈ। ਤੂੰ ਆਪਣਾ ਜਾ ਜਿਹੜਾ ਖਾਣ ਪੀਣ ਵਾਲਾ ਸਮਾਨ ਬਣਾਇਆ ਉਹ ਚੱਕ ਲਿਆ, ਉਰੇ ਚੱਪਲੀ ਮਾਰ ਕੇ ਨਾ ਬੈਠ ਹੈਂ, ਠੀਕ ਨੀ?
ਹਾਂਜੀ, ਲਿਆਉਂਗੀ।
ਮੁੰਡੇ ਦੇ ਡੰਗ ਤੇ ਜਿਉਂ ਦੀਦੀ ਨੇ ਉਹਦਾ ਵੀ ਸ਼ਗਨ ਦੇ ਦੋ, ਗੱਲਾਂ 'ਚ ਨਾ ਸਾਰੋ ਜਿਹੜੇ
ਲੈ
ਦਸ ਹਜ਼ਾਰ
ਦੇਣੇ
ਲਿਆਉਂਗੇ ਜੀ,
ਦੇ ਤਾ,
ਹੈਂ।
ਦਸ ਹਜ਼ਾਰ ਦੇ ਦੋ,
ਦਸ ਹਜ਼ਾਰ।
ਕਿਆ ਉਹ ਦੁਸਹਿਰਾ ਕਹਿੰਦਾ ਇਹ ਤਾਂ ਦਸ ਹਜ਼ਾਰ ਸੁਣ ਲਿਆ, ਦੇ ਸ਼ਗਨ
ਦਸ ਹਜ਼ਾਰ ਦੇ ਦੋ। ਨਹੀਂ ਨਹੀਂ, ਆਏਂ ਕਹਿੰਦਾ ਕਹਿੰਦਾ ਦਸ ਹਜ਼ਾਰ ਦੇ ਦੋ।
ਵੀਰ ਜੀ ਦੇ ਫੜਾ,
ਨਹੀਂ, ਐਂ ਕਹਿੰਦੇ ਦਸ ਹਜ਼ਾਰ ਰੁਪਇਆ ਦੇ ਦੋ।
ਜੋ ਹੱਕ ਆ ਉਹਦਾ ਤੇ ਕਰਨਾ ਹੀ ਆ ਪੂਰਾ, ਠੀਕ ਨੀ? ਹਾਂ ਬਾਈ ਜਸ਼ਨ, ਖੁਸ਼ ਆ ਅੱਜ ਨਾ?
ਹਾਂਜੀ।
ਜਸ਼ਨ ਚੱਲੀਏ ਫਿਰ ਉੱਪਰ ਨੂੰ ਜਾਣਾ ਦੇਖਣ ਦੁਸਹਿਰਾ
ਸ਼ਾਮ ਨੂੰ ਹੁੰਦਾ ਦੁਸਹਿਰਾ ਤਾਂ।
ਆ ਸ਼ਾਮ ਨੂੰ ਏ।
ਹਾਂਜੀ, ਜਾਵਾਂਗੇ।
ਲੈ ਬਈ, ਮੈਨੂੰ ਉੱਪਰ ਉੱਪਰ ਜੀ ਲੱਗੀ ਜਾਂਦਾ ਏ। ਚੱਲ ਠੀਕ ਆ, ਖੁਸ਼ ਰਹਿ, ਤੇਰਾ ਭਾਈ ਵੀ ਖੁਸ਼ ਰਹੇ। ਲੋ ਭਾਈ, ਨਿਆਣੇ ਆ, ਠੀਕ ਨੀ? ਆਪਣੀ ਮਾਂ ਕੋਲ ਬੈਠੇ ਰਹੇ ਭਾਈ ਠੰਡੇ ਠੰਡੇ ਚ, ਜਸ਼ਨ ਹੇਠਾਂ ਦੇ, ਠੀਕ ਨੀ?
ਦੁਸਹਿਰਾ ਦੇਖਣ।
ਲੈ ਭਾਈ ਦੇ ਬਈ ਸ਼ਗਨ ਲਿਆਂਦਾ
ਲੈ ਦੀਦੀ ਨੂੰ ਦੇ ਦੇ ਪੁੱਤ ਸ਼ਗਨ।
ਉਹ ਤਾਂ ਦੁਸਹਿਰੇ ਨੂੰ ਵੀ ਵੱਡੇ ਵੱਡੇ ਭਾਈ ਕਹਿੰਦਾ।
ਦਸ ਹਜ਼ਾਰ ਦੇ ਦਾ।
ਹੈਂ,
ਦਸ ਹਜ਼ਾਰ ਦੇ ਤਾ।
ਸੌ ਰੁਪਈਆ ਦੇ ਕੇ ਕਹਿੰਦਾ ਦਸ ਹਜ਼ਾਰ। ਚੱਲ ਕੋਈ ਨਹੀਂ, ਮੇਰੇ ਤੇ ਲੈ ਲਈ, ਠੀਕ ਆ? ਹੋਰ ਪੈਸੇ ਲੈਣੇ ਹੋਏ ਜਿਹੜੇ, ਠੀਕ ਆ ਵੀਰ ਜੀ, ਹੈ ਨਾ? ਚਲੋ ਬਾਈ, ਚੱਲੀ ਜਾਂਦਾ ਕੰਮ। ਜਸ਼ਨ
ਪਹਿਲਾਂ ਤਾਂ ਇਸ ਵੇਲੇ ਮੰਨਿਆ ਨਹੀਂ ਹੈਗਾ ਵੀ ਮੈਂ ਨਵੀਂ ਸਾਈਕਲ ਲੈਣੀ ਹੈ, ਜਦੋਂ ਤੁਸੀਂ ਕਿਹਾ ਵੀ ਕੱਲ੍ਹ ਨੂੰ ਲੈ ਕੇ ਆਉਂਗੇ, ਜਦੋਂ ਮੰਨ ਗਿਆ।
ਹੂੰ ਚਲੋ ਕੋਈ ਨਹੀਂ ਬਾਈ, ਬੜਾ ਹੋ ਗਿਆ।
ਹਾਂ।
ਸਾਈਕਲ ਹੀ ਲੈਣ ਦਾ ਕਾਰਨ ਵੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਮੈਨੂੰ ਆਇਆ ਵੀ ਕਿਤੇ ਤੇ ਗੋਡੇ ਨਾ ਵਿੰਗੇ ਹੋ ਜਾਵੇ। ਦੋ ਤਿੰਨ ਨੇ ਮੈਨੂੰ ਕਹਿ ਵੀ ਦਿੱਤਾ, ਮੇਰੇ ਨਿਆਣਿਆਂ ਦੇ ਗੋਡੇ ਵਿੰਗੇ ਹੋ ਜਾਂਦੇ, ਕਹਿੰਦੇ ਜੇ ਛੋਟ।
ਕਰੋ ਜੀ, ਪਾਓ ਜੀ ਗਰਮ ਗਰਮ ਬ੍ਰੈਡ।
ਤੂੰ ਨਾ ਹਟੀ ਕਾਰੇ ਕਰਨ ਤੇ।
ਹਾਂਜੀ, ਸਾਲ ਬਾਅਦ ਆਇਆ।
ਬ੍ਰੈਡ ਵੀ ਤਾਂ ਦੂਏ ਹੀ ਸਿੱਧੇ ਹੀ ਗੇ ਗੇਰ ਕੇ ਉਹਦੇ ਚ ਬੇਸਣ ਚ ਪਕਾ ਤੇ ਮਾੜਾ ਮੋਟਾ ਵਿੱਚ ਆਲੂ ਭਰ ਲੈ ਕਰ।
ਹਾਂਜੀ,
ਚੱਲ ਘਰ ਵਾਲਾ ਹੀ ਸੌਦਾ ਬਾਈ।
ਥੋੜਾ ਟਾਈਮ ਲੱਗਣਾ ਤਾ ਜੀ।
ਇਹ ਸਾਡੀ ਹਲਵੈਣ ਬਾਈ, ਤੈਨੂੰ ਪਤਾ ਹੈ ਵੀ।
ਫਿਰ ਅੱਜ ਖੀਰ ਕੜਾਹ ਵੀ ਬਣਿਆ ਹੋਇਆ ਜੀ, ਫਿਰ ਸਬਜ਼ੀ ਵੀ ਆ, ਤੇ ਉੱਪਰ ਤਾਂ ਬ੍ਰੈਡ ਵੀ ਆ, ਫਿਰ ਮੈਂ ਘਰ ਦਾ ਕੰਮ ਵੀ ਕਰਨਾ ਤਾ, ਤਾਂ ਕਰਕੇ ਵੀ ਸਿੰਪਲ ਜਿਹਾ ਬਣਾ ਲਏ, ਤਾਂ ਕਰਕੇ ਸਿੰਪਲ ਜਿਹਾ ਬਣਾ ਲਏ।
ਆਹ ਠੀਕ ਹੈ, ਲੈ ਬਈ। ਹਾਂ, ਚੱਲ ਫਿਰ ਜਸ਼ਨ ਖਾ ਲੈ। ਲਾਓ ਵੀਰ ਜੀ, ਆ ਤੇਰਾ ਤਾਂ ਕੋਟਾ ਪੂਰਾ ਬੰਬਾ ਵਾਲਾ ਹਨਾ ਹੈਂ ਬਾਈ।
ਪੰਜਾਹ
ਇਹ ਸਮਝ ਲਓ ਪੰਜਾਹ, ਇਹ ਐਡਾ ਹੀ ਡੱਬਾ ਤਿੰਨ ਬੰਦੂਖਾਂ ਤੇ ਦੂਏ ਪਟਾਕਿਆਂ ਦਾ ਲਿਆ ਕੇ ਰੱਖਿਆ ਵਾ ਇਹਦਾ ਸਾਰੇ ਬੰਦੇ ਨੂੰ।
ਹਾਂਜੀ, ਉਹ ਤਾਂ ਬਸ ਚਲਾਉਂਦਾ ਹੀ ਨਹੀਂ ਉਦੋਂ ਦਾ ਹੀ, ਇੰਨੇ ਕੁ ਪਟਾ ਰਹਿ ਗਏ ਪੈਕਟ ਬਸ।
ਠੀਕ ਆ ਬਾਈ, ਪੰਜ ਸੱਤ ਦਿਨ ਹੋ ਗਏ, ਇਹਦਾ ਪੂਰਾ ਮਾਲ ਪੂਰਾ ਕਰਿਆ ਵਾ।
ਤੇ ਪਾਪਾ ਜੀ, ਟੋਟਲ ਪੰਜਾਹ ਇਹਨਾਂ ਇਹਦੇ ਚ ਪੱਚੀ ਹੈ ਤੇ ਅੱਧੇ ਮੇਰੇ।
ਆ ਜਸ਼ਨ ਦੇ ਕੋਈ ਨਹੀਂ, ਅੱਧੇ ਤੇਰੇ ਆ, ਠੀਕ ਹੈ, ਲੈ ਲਿਓ, ਲੜਿਓ ਨਾ, ਚਲਾ ਲਿਓ, ਹੋਰ ਲਿਆਉਂਗੇ, ਕੋਈ ਗੱਲ ਨਹੀਂ, ਠੀਕ ਹੈ। ਹਾਂ ਵੀ ਸਰਦਾਰ ਜੀ, ਧੰਨਵਾਦ ਤੇਰਾ
ਨਾ ਧੰਨਵਾਦ ਤਾਂ ਕੋਈ ਗੱਲ ਨਹੀਂ ਜੀ।
ਜਿਹੜਾ ਤਾਂ ਖੀਰ ਵੀ ਬਣਾਈ, ਪਕੌੜੇ ਵੀ ਬਣਾਏ, ਸੱਚਾ ਬ੍ਰੈਡ ਵੀ ਬਣਾਏ, ਕੜਾਹ ਵੀ।
ਹਾਂਜੀ, ਉਹ ਤਾਂ ਖੀਰ ਕੜਾਹ ਨਾਲ ਤਾਂ ਅੱਜ ਮੱਥਾ ਟੇਕਣਾ ਤਾਂ ਵੀ ਆ ਮੈਂ ਬੱਚਿਆਂ ਕਰਕੇ ਬਣਾ ਲਏ, ਵੀ ਘਰ ਆਉਂਦਾ ਅੱਜ।
ਅੱਛਾ, ਲੈ ਭਾਈ,
ਪਾਪਾ ਜੀ, ਨਾਲ ਇੱਕ ਗੱਲ ਹੋਰ, ਪੰਮੂ ਦੇ ਬਰਥਡੇ ਨੂੰ ਦੋ ਹਫ਼ਤੇ ਰਹਿ ਗਏ, ਮੇਰੇ ਨੂੰ ਤਿੰਨ।
ਬੱਲੇ ਬੱਲੇ ਬੱਲੇ।
ਤੇ ਸਵੇਰੇ ਉੱਠ ਕੇ ਆਇਆ ਪੁੱਛਦਾ, ਮੰਮਾ ਅੱਜ ਕਿੰਨੇ ਦਿਨ ਘਟ ਗਏ, ਅੱਜ ਕਿੰਨੇ ਦਿਨ ਰਹਿ ਗਏ।
ਅੱਛਾ
ਰੋਜ਼ ਦੀ ਰੋਜ਼ ਹਿਸਾਬ ਕਿਤਾਬ ਕਰਦੇ ਆ।
ਹਾਂ, ਲੈ ਪਰ ਮੈਂ ਸੱਚੀ ਗੱਲ ਹੈ। ਆ ਦੇ
ਪੰਜ ਗੁਣ।
ਲਓ ਭਾਈ, ਇਹਨਾਂ ਨੂੰ ਵੀ ਗਿਫਟ ਲਿਆ ਕੇ ਦੇਣੇ ਆ ਜਿਹੜੇ ਅਰਜੀਤ ਆਪਾਂ ਚੱਲਾਂਗੇ ਰੋਪੜ ਨੂੰ, ਇਹਨਾਂ ਦਾ ਜਿਹੜਾ ਸਮਾਨ ਆ ਇੱਕ ਕਿੱਲਾ ਲਿਆਈਏ ਹਨਾ।
ਠੀਕ ਹੈ ਜੀ। ਹਾਂਜੀ,
ਚਲੋ ਭਾਈ, ਚੱਲੀ ਜਾਂਦਾ ਕੰਮ, ਠੀਕ ਹੈ ਨਾ? ਠੀਕ ਹੈ ਜਿਸ ਨੂੰ ਤੇਰਾ ਵੀ ਤੈਨੂੰ ਨਾਲ ਦੀ ਨਾਲ ਗਿਫਟ ਲਿਆ ਦੇਣਾ ਸਾਰਾ ਕੁਝ।
ਹਾਂਜੀ।
ਲਓ ਭਾਈ, ਸਾਫ ਸਫਾਈਆ ਹੋਇਆ ਪਾ ਸਾਰੇ ਮਕਾਨ ਦਾ ਹੋਣਾ ਨਾ।
ਹਾਂਜੀ।
ਨਿਬੜ ਗਿਆ ਝਾੜ ਝੰਪ ਤੇਰਾ ਕਿ ਰਹਿੰਦਾ ਹਲੇ?
ਬਾ ਉੱਪਰ ਉੱਪਰ ਨਿਬੜ ਗਿਆ ਜੀ, ਹੇਠਾਂ ਰਹਿੰਦੇ ਆ ਜੀ ਕਮਰੇ, ਹੇਠਾਂ ਹੇਠਾਂ ਰਹਿ ਪਰਦੇ ਪੁਰਦੇ ਰਹਿ ਗਏ ਜੀ ਲਾਉਣ, ਪੈਰ ਦੇ
ਅੱਛਾ, ਲਓ ਭਾਈ, ਸਾਰਾ ਕੁਝ ਖੋਲਿਆ ਹੋਇਆ ਨੇ। ਪਰਦੇ ਤੇਰੇ ਤਹਿ ਮਾਰ, ਪਰਦੇ ਤੇਰੇ ਤਾਂ।
ਤਕਰੀਬਨ ਹੋਰ ਤਾਂ ਹੋ ਗਈ ਸਾਰੀ। ਹਾਂਜੀ, ਉਹ ਤੈਅ ਮਾਰ ਕੇ ਰੱਖਿਆ ਵੀ ਤਾਂ ਉਹ ਫਿਰ ਮੈਂ ਲਾਊਗਾ ਚੜ ਕੇ ਉੱਪਰ।
ਹੂੰ, ਚਲੋ ਬਾਈ, ਚੱਲੀ ਜਾਂਦਾ ਕੰਮ। ਆਪਾਂ ਵੀ ਆਪਣੀ ਖੀਰ ਖਾਈਏ ਬਾਈ। ਆਹ ਦੇਖੋ, ਮੈਂ ਖਾਂਦਾ ਤਾਂ ਖਾਂਦਾ ਖਾਂਦਾ ਬਾਹਰ ਨੂੰ ਚਲੇ ਗਏ।
ਸ਼ਗਨ ਦਾ ਮੈਂ ਇਹਨੂੰ ਜਾਣ ਕੇ ਘੱਟ ਦਿੱਤਾ ਹੀ ਦਿਖਾਉਂਦੀ, ਕਹਿੰਦੀ ਮੰਮੀ ਬਸ ਸੌ ਰੁਪਈਆ ਹੀ।
ਹਾਂ,
ਫਿਰ ਦੁਸਹਿਰਾ ਦੇਖਣ ਜਾਣਾ ਇਹਨਾਂ ਤੁਹਾਡੇ ਨਾਲ, ਵੀ ਚਲੋ ਉੱਥੇ ਕੁਛ ਖਿਲਾ ਪਿਲਾ ਦਿਓ, ਵੀ ਕੋਈ ਗੇੜ ਕਢਾਉਣਾ ਬੱਚਿਆਂ ਨੇ ਫਿਰ।
ਪਹਿਲਾਂ ਮੇਰੀ ਗੱਲ ਸੁਣ ਲੈ, ਇਹ ਮੈਨੂੰ ਗੱਲ ਮੁੜ ਕੇ ਨਾ ਕਹੀਂ। ਜਸ਼ਨ ਨੂੰ ਪੁੱਛ ਵੀ ਰੋਪੜ ਜਦ ਮੈਂ ਜਾਂਦਾ ਕਿਆ ਕਹਿੰਦਾ ਏ, ਦੱਸ।
ਵੀ ਜਿਹੜਾ ਕੁਛ ਖਾਣਾ ਖਾ ਲਓ।
ਕਹਿੰਦਾ ਨਾ, ਕਹਿੰਦਾ ਨਾ ਪੰਮੂ, ਜਦ ਵੀ ਮੈਂ ਰੋਪੜ ਗਿਆ, ਮੈਂ ਪਹਿਲਾਂ ਉਦਣ ਲੈ ਕੇ ਗਿਆ ਇਹਨਾਂ ਨੂੰ ਰਾਮਲੀਲਾ ਦਿਖਾਉਣ, ਪਹਿਲਾਂ ਇਹਨਾਂ ਦੋਹਾਂ ਨੂੰ ਇਹ ਪੁੱਛਿਆ ਵੀ ਇਹਨਾਂ ਨੇ ਜਿਹੜਾ ਕੁਝ ਖਾਣਾ ਉਹ ਖਾਓ, ਗਿਆਰਾਂ ਵਜੇ ਤੱਕ, ਨੌ ਵਜੇ ਤੋਂ ਲੈ ਕੇ ਆਪਣਾ ਜੋ ਜੋ ਜੀ ਕਰਿਆ ਖਾਧਾ ਏ।
ਹਾਂਜੀ। ਹੁਣ ਵੀ ਲੈਣਾ।
ਹਾਂਜੀ।
ਠੀਕ ਹੈ, ਮੈਨੂੰ ਨਾ ਮੁੜ ਕੇ ਕਹੀਂ ਵੀ ਤਾਂ ਪੈਸੇ ਨਹੀਂ ਉਹ ਖਰਚਣੇ।
ਹਾਂਜੀ,
ਠੀਕ ਹੈ, ਚਲੋ ਬਾਈ, ਚੱਲਦੇ ਆ ਕੰਮ, ਬੈਠੇ ਆ ਸਾਰੇ।
ਪਰ ਮੈਂ ਤਾਂ ਖਿਡੌਣੇ ਵੀ ਲੈਣੇ ਆ ਜੀ, ਤੀਰ ਕਮਾਨ, ਤਲਵਾਰ, ਤੁੰਬੇ ਟਾਂਬੇ।
ਕੋਈ ਨਹੀਂ, ਦਵਾ ਦਾਂਗੇ। ਚੱਲ ਕੋਈ ਨਹੀਂ ਬਾਈ, ਖੁਸ਼ ਰਹੋ, ਖੁਸ਼ ਰਹਿਣ ਦਾ ਕੋਈ ਮੁੱਲ ਨਹੀਂ। ਠੀਕ ਆ, ਚਲੋ ਚੱਲੀ ਜਾਂਦੇ ਕੰਮ।
ਇਸ